ਗੁਰਦੁਆਰਾ ਗੁਰਦਰਸ਼ਨ ਪ੍ਰਕਾਸ਼ ਸਾਹਿਬ ਵਿਖੇ ਇਸ ਟਾਈਮ ਨਗਰ ਕੀਰਤਨ ਪਹੁੰਚ ਚੁੱਕਾ। ਸੇਵਾਦਾਰ ਸੇਵਾ ਕਰਦੇ ਹੋਏ। ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ। ਵਾਹ, ਵਾਹ। ਸਾਹਮਣੇ ਸੰਗਤਾਂ ਲੰਗਰ ਛਕਦੀਆਂ ਏ ਗੁਰਦੁਆਰਾ ਗੁਰਦਰਸ਼ਨ ਪ੍ਰਕਾਸ਼ ਸਾਹਿਬ ਵਿਖੇ। ਇੱਧਰ ਬੀਬੀਆਂ ਲੋਹ ਮਾਤਾ ਲੰਗਰ ਪ੍ਰਸ਼ਾਦਿਆਂ ਦੀ ਸੇਵਾ ਕਰਦੀਆਂ ਹੋਈਆਂ। ਵਾਹਿਗੁਰੂ ਚੜ੍ਹਦੀ ਕਲਾ ਰੱਖੇ, ਸੇਵਾ ਥਾਈਂ ਪਾਏ। ਗੁਰਦੁਆਰਾ ਗੁਰਦਰਸ਼ਨ ਪ੍ਰਕਾਸ਼ ਸਾਹਿਬ, ਧੰਨ ਧੰਨ ਸ੍ਰੀ ਗੁਰੂ ਅੰਗਦ ਦੇਵ ਮਹਾਰਾਜ, ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦ, ਜਿਨ੍ਹਾਂ ਦੀ ਚਰਨ ਛੋਹ ਧਰਤੀ ਇਹ ਗੁਰਦੁਆਰਾ ਬਣਿਆ ਹੋਇਆ ਜੀ, ਗੁਰਦੁਆਰਾ ਗੁਰਦਰਸ਼ਨ ਪ੍ਰਕਾਸ਼ ਸਾਹਿਬ। ਭਾਈ ਸੁਰਜੀਤ ਸਿੰਘ ਜੀ ਮੁਨੀਮ ਗੁਰੂ ਘਰ ਦੀ ਸੇਵਾ ਬਹੁਤ ਚੰਗੀ ਤਰ੍ਹਾਂ ਨਿਭਾ ਰਹੇ ਨੇ। ਗੁਰਦੁਆਰਾ ਗੁਰਦਰਸ਼ਨ ਪ੍ਰਕਾਸ਼ ਸਾਹਿਬ ਜੀ ਤੇ ਸਾਹਮਣੇ ਗੁਰੂ ਸਾਹਿਬ ਦੀ ਪਾਲਕੀ ਖੜ੍ਹੀ ਹੋਈ ਹੈ ਜੀ। ਧੰਨ ਧੰਨ ਬਾਬਾ ਸਿੱਧ ਮਸਤ ਕੁਟੀਆ ਤੋਂ ਚੱਲਦਾ ਹੋਇਆ ਨਗਰ ਕੀਰਤਨ ਇਸ ਟਾਈਮ ਗੁਰਦੁਆਰਾ ਗੁਰਦਰਸ਼ਨ ਪ੍ਰਕਾਸ਼ ਸਾਹਿਬ ਵਿਖੇ ਪਹੁੰਚ ਚੁੱਕਾ ਜੀ। ਦਸਮ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਜਨਮ ਦਿਹਾੜੇ ਦੀ ਖੁਸ਼ੀ ਵਿੱਚ ਇਹ ਨਗਰ ਕੀਰਤਨ ਕੱਢਿਆ ਜਾ ਰਿਹਾ ਜੀ ਸੰਗਤਾਂ ਵੱਲੋਂ। ਇੱਧਰ ਬੀਬੀਆਂ ਲੋਹ ਮਾਤਾ ਦੀ ਸੇਵਾ ਕਰਦੀਆਂ ਹੋਈਆਂ ਲੰਗਰ ਪ੍ਰਸ਼ਾਦਾ ਪਕਾ ਰਹੀਆਂ, ਸੰਗਤਾਂ ਲੰਗਰ ਛਕ ਰਹੀਆਂ ਜੀ। ਮਠਿਆਈਆਂ ਦੇ ਪ੍ਰਸ਼ਾਦ।
ਦਰਵਾਜ਼ਾ ਬੰਦ ਕਰ ਦੋ।
ਗੁਰਦੁਆਰਾ ਗੁਰਦਰਸ਼ਨ ਪ੍ਰਕਾਸ਼ ਦੇ ਹੈੱਡ ਗ੍ਰੰਥੀ ਭਾਈ ਬਲਜੀਤ ਸਿੰਘ ਜੀ ਸਾਹਮਣੇ ਸੇਵਾ ਕਰਨ ਲੱਗੇ ਜੀ ਜੂਠੇ ਬਰਤਨਾਂ ਦੀ, ਮਹਾਨ ਸੇਵਾ। ਇਹ ਆਪਣੇ ਗੁਰਦੁਆਰਾ ਗੁਰਦਰਸ਼ਨ ਪ੍ਰਕਾਸ਼ ਦੇ ਹੈੱਡ ਗ੍ਰੰਥੀ ਹੈ ਜੀ ਬਾਬਾ ਬਲਜੀਤ ਸਿੰਘ ਜੀ, ਜੋ ਸੇਵਾ ਕਰ ਰਹੇ ਨੇ ਸਾਹਮਣੇ ਆਪਣੇ ਗੁਰਦੁਆਰਾ ਗੁਰਦਰਸ਼ਨ ਪ੍ਰਕਾਸ਼ ਦੇ ਸੇਵਾਦਾਰ। ਇਸ ਤੋਂ ਬਾਅਦ ਨਗਰ ਕੀਰਤਨ ਸਾਰੇ ਨਗਰ ਦੀ ਪਰਿਕਰਮਾ ਕਰਦਾ ਹੋਇਆ ਸ਼ਾਮ ਦੇ ਟਾਈਮ ਤੇ ਬਾਬਾ ਸਿੱਧ ਮਸਤ ਤੇ ਸਮਾਪਤੀ ਹੋਵੇਗੀ ਇਸ ਨਗਰ ਕੀਰਤਨ ਦੀ। ਵਾਹਿਗੁਰੂ ਚੜ੍ਹਦੀ ਕਲਾ 'ਚ ਰੱਖੇ। ਸੇਵਾਦਾਰ ਸੇਵਾ ਕਰਦੇ ਹੋਏ।
ਚਟਨੀ ਵਾਹਿਗੁਰੂ ਜੀ। ਚਟਨੀ ਵਾਹਿਗੁਰੂ ਜੀ। ਹੱਥ ਕਰਾਓ ਸੁੱਚੇ। ਚਟਨੀ ਜੀ। ਜਾਓ, ਜਾਓ, ਜਾਓ।
ਸਤਿਨਾਮ ਸ੍ਰੀ ਵਾਹਿਗੁਰੂ, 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 ਵਾਹਿਗੁਰੂ। ਲੋਹ ਮਾਤਾ ਦੀ ਸੇਵਾ ਕਰਦੀਆਂ ਹੋਈਆਂ ਬੀਬੀਆਂ। ਪ੍ਰਸ਼ਾਦੇ ਤੋਂ ਬਾਅਦ ਸੰਗਤਾਂ ਚਾਹ ਪਾਣੀ ਦੇ ਗੱਫੇ ਛਕਦੀਆਂ ਹੋਈਆਂ।
ਚੌਂਕ ਛੱਤ ਖੋਲ੍ਹਿਆ ਕਰਨੀ ਤੇ ਘਰੇ ਨੇ ਫਿਰ ਬੰਦ ਕਰ ਲਈ, ਘਰੋਂ ਖੋਲ੍ਹੀ ਛੱਤ ਫਿਰ ਚੌਂਕ 'ਚ।
ਗੁਰੂ ਸਾਹਿਬ ਦੀਆਂ ਲਾਡਲੀਆਂ ਸੰਗਤਾਂ ਪ੍ਰਸ਼ਾਦਾ ਛਕਦੀਆਂ ਹੋਈਆਂ ਸਾਹਮਣੇ। ਵਾਹਿਗੁਰੂ। ਸੇਵਾਦਾਰ ਗੁਰੂ ਘਰ ਦੇ ਸੇਵਾ ਕਰਦੇ ਹੋਏ ਕੇਕੜਾ ਜੀ। ਸਾਹਮਣੇ ਗੁਰੂ ਘਰ ਦੀਆਂ ਲਾਡਲੀਆਂ ਸੰਗਤਾਂ ਲੰਗਰ ਪ੍ਰਸ਼ਾਦਾ ਛਕ ਰਹੀਆਂ ਜੀ।
ਬਹੁਤ ਵੱਡਾ ਮਾਣ ਦਰਗਾਹ ਵਿੱਚ ਪ੍ਰਵਾਨ ਕਰ, ਚੜ੍ਹਦੀ ਕਲਾ ਬਖਸ਼ਿਸ਼ ਕਰਨਾ, ਬਹੁਤ ਸਾਰਾ ਮਾਣ ਸਾਡੇ ਜਥੇ ਨੂੰ ਦੇਗੇ। ਆਓ ਜੀ, ਗੁਰੂ ਗੋਬਿੰਦ ਸਿੰਘ ਪਾਤਸ਼ਾਹ, ਉਹਨਾਂ ਦਾ ਅਵਤਾਰ ਗੁਰੂ ਬਾਬਾ ਵੀ ਔਰ ਪੂਰੇ ਵਰਲਡ ਵਿੱਚ ਗੁਰੂ ਕੀ ਸੰਗਤ ਚੜ੍ਹਦੀ ਕਲਾ ਨਾਲ ਮਨਾ ਰਹੇ ਨੇ। ਆਪਣੇ ਨਗਰ ਵਿੱਚ ਸੰਗਤਾਂ ਨੇ ਉਪਰਾਲਾ ਕੀਤਾ, ਮਹਾਰਾਜ ਦਾ ਅਵਤਾਰ ਪੁਰਬ ਮਨਾ ਰਹੇ ਆ।
ਮਹਾਨ ਨਗਰ ਕੀਰਤਨ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਜਨਮ ਦਿਹਾੜੇ ਦੇ ਖੁਸ਼ੀ ਦੇ ਵਿੱਚ। ਵਾਹਿਗੁਰੂ ਜੀ, ਸ਼ਾਮ ਦੇ ਟਾਈਮ ਤੇ ਸਾਰੇ ਨਗਰ ਦੀ ਪਰਿਕਰਮਾ ਕਰਦਾ ਹੋਇਆ ਸਮਾਪਤੀ ਧੰਨ ਧੰਨ ਬਾਬਾ ਭਗਤ ਸਿੰਘ ਜੀ ਮਸਤ ਦੀ ਸਿੱਧ ਵਾਲਿਆਂ ਤੇ ਹੋਵੇਗੀ ਇਹ ਨਗਰ ਕੀਰਤਨ ਦੀ। ਉੱਥੋਂ ਹੀ ਇਹ ਸ਼ੁਰੂ ਹੋਇਆ ਨਗਰ ਕੀਰਤਨ ਤੇ ਗੁਰਦੁਆਰਾ ਗੁਰਦਰਸ਼ਨ ਪ੍ਰਕਾਸ਼ ਤੋਂ ਲੰਗਰ ਪ੍ਰਸ਼ਾਦਾ ਛਕ ਕੇ, ਚਾਹ ਪਾਣੀ ਛਕ ਕੇ ਹੁਣ ਨਗਰ ਕੀਰਤਨ ਅੱਗੇ ਵਾਸਤੇ ਕੂਚ ਕਰ ਚੁੱਕਾ ਜੀ। ਸਾਰੇ ਹਰੀਕੇ ਪੱਤਣ ਨਗਰ ਦੀ ਇਹ ਪਰਿਕਰਮਾ ਕਰੇਗਾ ਨਗਰ ਕੀਰਤਨ। ਤੇ ਵਾਹਿਗੁਰੂ ਚੜ੍ਹਦੀ ਕਲਾ ਰੱਖੇ, ਮਿਹਰ ਕਰੇ, ਸੰਗਤਾਂ ਦੀ ਸੇਵਾ ਥਾਂਇ ਪਾਵੇ।
ਪਟਨੇ ਪ੍ਰਗਟ ਹੋ ਗਿਆ ਦੁਨੀਆ ਦਾ ਵਾਲੀ, ਪਟਨੇ ਪ੍ਰਗਟ ਹੋ ਗਿਆ ਦੁਨੀਆ ਦਾ ਵਾਲੀ। ਰਮਜ਼ਾਂ ਵਾਲੇ ਲੋਕ ਨੀ ਇਹ ਰਮਜ਼ਾਂ ਚਾਨਣਾ, ਕੁਲ ਵਿੱਚ ਭੀਖਣ ਸ਼ਾਹ ਦੇ ਹੋਈ ਖੁਸ਼ਹਾਲੀ। ਪਟਨੇ ਪ੍ਰਗਟ ਹੋ ਗਿਆ ਦੁਨੀਆ ਦਾ ਵਾਲੀ, ਪਟਨੇ ਪ੍ਰਗਟ ਹੋ ਗਿਆ ਦੁਨੀਆ ਦਾ ਵਾਲੀ।
ਮਹਾਨ ਨਗਰ ਕੀਰਤਨ ਦਸਮ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਜਨਮ ਦਿਹਾੜੇ ਦੀ ਖੁਸ਼ੀ ਦੇ ਵਿੱਚ ਸੰਗਤਾਂ ਦਾ ਠਾਠਾਂ ਮਾਰਦਾ ਹੋਇਆ ਇਕੱਠ।
ਪਟਨੇ ਪ੍ਰਗਟ ਹੋ ਗਿਆ ਦੁਨੀਆ ਦਾ ਵਾਲੀ। ਦੁਨੀਆ ਆਵੇ, ਹੀਰੇ ਮੋਤੀ ਲਾਲ ਤੋਂ ਮਾਂ ਸਨੇ ਲੁਟਾਵੇ। ਹੋ ਹੀਰੇ ਮੋਤੀ ਲਾਲ ਤੋਂ ਸਨੇ ਲੁਟਾਵੇ। ਹਰਿਮੰਦਰ ਝੋਲੀਆਂ ਕੋਈ ਮੁੜੇ ਨਾ ਖਾਲੀ। ਪਟਨੇ ਪ੍ਰਗਟ
ਸੰਗਤਾਂ ਦੇ ਸੇਕਣ ਵਾਸਤੇ ਅੱਗ ਦਾ ਪ੍ਰਬੰਧ ਵੀ ਕੀਤਾ ਗਿਆ ਜੀ, ਠੰਡ ਬਹੁਤ ਜ਼ਿਆਦੀ।
ਪਟਨੇ ਪ੍ਰਗਟ ਹੋ ਗਿਆ ਦੁਨੀਆ ਦਾ ਵਾਲੀ।
ਪਟਨੇ ਪ੍ਰਗਟ ਹੋ ਗਿਆ ਦੁਨੀਆ ਦਾ ਵਾਲੀ।
ਆ ਗਿਆ ਭਾਰਤ ਮਾਂ ਦੇ ਦਿਲ ਨੂੰ ਧਰਵਾਸਾ ਹੋ। ਆ ਗਿਆ ਭਾਰਤ ਮਾਂ ਦੇ ਦਿਲ ਨੂੰ ਧਰਵਾਸਾ।
ਸਾਰੀਆਂ ਸੰਗਤਾਂ
ਮੇਰਾ ਭਾਈ ਕਹਾਂ ਗਿਆ ਰੇ?
ਗੁਰੂ ਘਰ ਦੇ ਸੇਵਾਦਾਰ ਲੰਗਰ ਪ੍ਰਸ਼ਾਦੇ ਦੀ ਸੇਵਾ ਕਰਕੇ ਲੰਗਰ ਪ੍ਰਸ਼ਾਦਾ ਹੁਣ ਛਕ ਰਹੇ ਨੇ। ਵਾਹਿਗੁਰੂ। ਸੇਵਾਦਾਰ ਸੇਵਾ ਕਰਕੇ ਲੰਗਰ ਪ੍ਰਸ਼ਾਦਾ ਹੁਣ ਛਕ ਰਹੇ ਨੇ ਜੀ। ਨਗਰ ਕੀਰਤਨ ਦੀ। ਨਹੀਂ, ਸੁੱਕਾ ਕਿਉਂ ਰਹਿਣ ਦੇਣਾ ਆਪਾਂ? ਵਾਹਿਗੁਰੂ। ਸਰਜੀਤ ਸਿੰਘ। ਵਾਹ, ਗੁਰੂ ਘਰ ਦੀ ਲਾਡਲੀ ਸੰਗਤ ਲੰਗਰ ਪ੍ਰਸ਼ਾਦਾ ਛਕ ਰਹੀ ਸਾਹਮਣੇ। ਸਰਜੀਤ ਸਿੰਘ ਬਰਨਾਲਾ ਸਾਡੇ ਮੁੱਖ ਸੇਵਾਦਾਰ।
ਕੁਲਚਾ ਵਾਹਿਗੁਰੂ ਜੀ।
ਦਾਲ ਵਾਹਿਗੁਰੂ ਜੀ।
ਜਥੇਦਾਰ ਜੋਰਾ ਸਿੰਘ ਜੀ ਦਾਲ ਦੀ ਸੇਵਾ ਕਰਦੇ ਹੋਏ। ਸੇਵਾਦਾਰ ਪ੍ਰਸ਼ਾਦਾ ਛਕ ਰਹੇ ਜੀ ਸਾਰੇ। ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਹੈੱਡ ਗ੍ਰੰਥੀ ਬਾਬਾ ਬਲਜੀਤ ਸਿੰਘ ਜੀ ਪ੍ਰਸ਼ਾਦੇ ਦੀ ਸੇਵਾ ਕਰਦੇ ਹੋਏ। ਵਾਹਿਗੁਰੂ ਸਾਰਿਆਂ ਦੀ ਸੇਵਾ ਥਾਈਂ ਪਾਏ, ਚੜ੍ਹਦੀ ਕਲਾ 'ਚ ਰੱਖੇ।
ਪ੍ਰਸ਼ਾਦਾ ਜੀ, ਪ੍ਰਸ਼ਾਦਾ ਵਾਹਿਗੁਰੂ ਜੀ, ਪ੍ਰਸ਼ਾਦਾ ਵਾਹਿਗੁਰੂ ਜੀ।
ਧੰਨ ਧੰਨ ਦਸਮ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਜਨਮ ਦਿਹਾੜੇ ਦੀ ਖੁਸ਼ੀ ਦੇ ਵਿੱਚ ਮਹਾਨ ਨਗਰ ਕੀਰਤਨ ਬਾਬੇ ਸਿੱਧਾਂ ਤੋਂ ਚੱਲਦਾ ਹੋਇਆ ਪਿੰਡ ਵਾਲੇ ਗੁਰਦੁਆਰੇ, ਗੁਰਦੁਆਰਾ ਗੁਰਦਰਸ਼ਨ ਪ੍ਰਕਾਸ਼ ਪਹੁੰਚਿਆ ਸੀ। ਤੋਂ ਬਾਅਦ ਸੇਵਾਦਾਰ ਆਪਣਾ ਲੰਗਰ ਛਕਦੇ ਹੋਏ, ਸਾਹਮਣੇ ਬਾਬਾ ਬਲਜੀਤ ਸਿੰਘ ਜੀ ਜਲ ਦੀ ਸੇਵਾ ਕਰਦੇ ਹੋਏ।
ਪਵਿੱਤਰ ਦਰਬਾਰ ਧੰਨ ਧੰਨ ਸ੍ਰੀ ਗੁਰੂ ਅੰਗਦ ਦੇਵ ਜੀ ਮਹਾਰਾਜ, ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਜੀ, ਗੁਰਦੁਆਰਾ ਗੁਰਦਰਸ਼ਨ ਪ੍ਰਕਾਸ਼ ਸਾਹਿਬ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।